ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir Singh ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਮੂਲ ਪਾਠ ਚੱਲਦਾ। ਰਾਜਮਾਲ ਦਾ ਕੂੜਾ ਹੰਕਾਰ ਤੇ ਰਸਾਂ ਕਸਾਂ ਵਿੱਚ ਭਟਕਣ। ਅਜਿਹੀ ਜਿਉਣੀ ਜਿਉਣਾ ਜਿਸ ਕਰਕੇ ਕਿ ਪ੍ਰੀਤਮ ਪਿਆਰਾ ਵਿਸਰ ਜਾਂਦਾ ਹੋਵੇ ਅਤੇ ਉਸ ਦਾ ਨਾਮ ਮਨ ਵਿੱਚ ਨਾ ਵਸੇ, ਪਤ ਲੱਥੀ ਵਾਲਾ ਧ੍ਰਿਗ ਜਿਉਣਾ ਹੈ। ਜੈਸਾ ਕਿ ਗੁਰਵਾਕ ਹੈ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਇ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਰਾਜ ਰੰਗ ਮਾਲ ਰੰਗ, ਰੰਗ ਰਤਾ ਨਚੈ ਨੰਗ, ਨਾਨਕ ਠੱਗਿਆ ਮੁੱਠਾ ਜਾਏ, ਵਿਣ ਨਾਵੈ ਪਤ ਗਿਆ ਗਵਾਏ। ਵਾਰ ਮਾਝ ਕੀ, ਮਹੱਲਾ ਪਹਿਲਾ, ਸ਼ਲੋਕ। ਇਸ ਗੁਰਵਾਕ ਦੀਆਂ ਪਿਛਲੀਆਂ ਤੁਕਾਂ ਦੇ ਭਾਵ ਤੋਂ ਨਿਸ਼ਚੈ ਹੁੰਦਾ ਹੈ ਕਿ ਰਾਜਮਾਲ ਦੇ ਮਦ ਰੂਪੀ ਕੂੜਾਵੀ ਅਤੇ ਕੁਸੰਗੀ ਰੰਗ ਵਿੱਚ ਰਚ ਕੇ ਜੋ ਮੂੜ ਨਰ ਨੱਚਦੇ ਫਿਰਦੇ ਹਨ, ਉਹ ਨੰਗ ਕੰਗਾਲ ਹਨ। ਉਹਨਾਂ ਦੇ ਹੱਥ ਪੱਲੇ ਕੁਛ ਨਹੀਂ, ਉਹ ਠੱਗੇ ਮੁੱਠੇ ਹੀ ਚਲੇ ਜਾਂਦੇ ਹਨ ਅਤੇ ਲੱਖ 84 ਜੀ ਜੋਨ ਅੰਦਰ ਨੱਚਦੇ ਫਿਰਦੇ ਰਹਿੰਦੇ ਹਨ ਅਤੇ ਨਾਮ ਤੋਂ ਵਿਹੂਣ ਆਪਣੀ ਪੱਤ ਗਵਾ ਜਾਂਦੇ ਹਨ। ਅਜਿਹੇ ਨਾਮ ਤੋਂ ਘੁੱਥੇ ਅਤੇ ਪੱਤ ਲੱਥੀ ਵਾਲਿਆਂ ਦਾ ਜੀਵਨ ਧ੍ਰਿਗ ਜੀਵਨ ਹੈ ਅਤੇ ਸਭ ਹਰਾਮ ਜੇਤਾ ਕਿਛ ਖਾਏ ਰੂਪੀ ਗੁਰਬਚਨ ਅਨੁਸਾਰ ਅਜਿਹਾ ਧ੍ਰਿਗ ਜੀਵਨੀ ਪੁਰਸ਼ ਜੋ ਕੁਛ ਵੀ ਖਾਂਦਾ ਭੋਗਦਾ ਹੈ, ਜਿਤਨੇ ਵੱਡਮੁੱਲੇ ਤੇ ਨਿਆਮਤਾਂ ਵਾਲੇ ਪਦਾਰਥ ਭੋਗਦਾ ਭੁੰਚਦਾ ਹੈ, ਸਭ ਹਰਾਮ ਭੋਗ ਹੋ ਜਾਂਦਾ ਹੈ। ਵਾਹਿਗੁਰੂ। ਜਿਸ ਖਾਣੇ ਰਸ ਭੋਜਨ ਉੱਤੇ ਨਾਮ ਦੀ ਕਲਾ ਨਹੀਂ ਵਰਤੀ, ਜੋ ਖਾਣਾ ਇਸ ਕਲਾ ਵਿਹੂਣੀ ਵਿਵੇਕ ਜੁਗਤੀ ਤੋਂ ਬਾਹਰਾ ਹੈ, ਸਭ ਹਰਾਮ ਖਾਣਾ ਹੈ। ਜੋ ਪੁਰਸ਼ ਹਰ ਚੇਤ ਖਾਹੇ ਤਿਨਾ ਸਫਲ ਹੈ, ਗੁਰਵਾਕ ਦੇ ਭਾਵ ਅਨੁਸਾਰ ਨਾਮ ਜਪਦੇ ਹਨ, ਤਿਨਾਂ ਦਾ ਖਾਣਾ ਸਫਲ ਹੈ। ਅਤੇ ਜੋ ਨਾਮ ਨਹੀਂ ਜਪਦੇ ਅਤੇ ਜਿਨ੍ਹਾਂ ਦੇ ਮੁਖ ਨਾਮ ਤੋਂ ਵਿਹੂਣ ਸੁੰਝੇ ਹਨ, ਤਿਨਾਂ ਦਾ ਰਸ ਕਸ ਭੁੰਚਣਾ ਅਤੇ ਨਾਨਾ ਪ੍ਰਕਾਰ ਦੇ ਖਾਣੇ ਖਾਣਾ, ਜਿਤ ਮੁਖ ਨਾਮ ਨਾ ਉਚਰਹਿ, ਬਿਨ ਨਾਮੈ ਰਸ ਖਾਹੇ, ਨਾਨਕ ਏਵੈਂ ਜਾਣੀਐ ਤਿਤ ਮੁਖ ਥੁੱਕਾਂ ਪਾਹੇ। ਰਹਾਉ।
ਤਿਤ ਮੁਖ ਥੁੱਕਾਂ ਪਾਹੇ। ਗੁਰਵਾਕ ਦੇ ਭਾਵ ਅਨੁਸਾਰ ਮੂੰਹ ਥੁੱਕਾਂ ਪੈਣ ਵਾਲੀ ਹਰਾਮਖੋਰੀ ਕਰਨਾ ਹੈ। ਜੋ ਪੁਰਸ਼ ਨਾਮ ਨਹੀਂ ਉਚਾਰਦੇ, ਜੋ ਨਰ ਨਾਮ ਅਭਿਆਸੀ ਨਹੀਂ ਅਤੇ ਨਾਮ ਕਲਾ ਤੋਂ ਥੋਥੇ ਗੁਰਮੰਤਰਹੀਣ ਹਨ, ਤਿਨਾਂ ਦਾ ਤਿਆਰ ਕੀਤਾ ਅਥਵਾ ਤਿਨਾਂ ਦੇ ਹੱਥੋਂ ਲੀਤਾ ਖਾਣਾ ਸਭ ਹਰਾਮ ਰੂਪ ਹੀ ਹੈ। ਅਜਿਹਾ ਹਰਾਮ ਖਾਣਾ ਨਾਮ ਕਲਾ ਤੋਂ ਗਿਰਾਉਂਦਾ ਹੈ। ਹਰਾਮ ਖਾਣਾ ਰਸਾਂ ਕਸਾਂ ਵਿੱਚ ਲਗਾਉਂਦਾ ਹੈ। ਇਹ ਹਰਾਮ ਖਾਣਾ ਹੋਛੇ ਰਸਾਂ ਕਸਾਂ ਦਾ ਖਾਣਾ ਹੈ। ਹੋਛੇ ਰਸਾਂ ਕਸਾਂ ਵਿੱਚ ਖੀਣ ਹੋਇਆ ਮਨ ਮਲੀਨ ਹੁੰਦਾ ਹੈ। ਹੋਛੇ ਰਸਾਂ ਕਸਾਂ ਵਾਲੀ ਬਿਰਤੀ ਨਾਮ ਮਹਾਰਸ ਵਿੱਚ ਲੀਨ ਨਹੀਂ ਹੋ ਸਕਦੀ। ਇਸੇ ਕਰਕੇ ਸਰਬ ਮਾਇਕ ਰਸ ਬਿਖ ਰੂਪ ਹਨ। ਤਾਂ ਹੀ ਤੇ ਅਜਿਹੇ ਬਿਖੇ ਰਸਾਂ ਦੇ ਪ੍ਰੀਤਿਆਗ ਪ੍ਰਥਾਏ ਇਹ ਗੁਰਵਾਕ ਰੂਪੀ ਹੁਕਮ ਹੈ। ਬਿਖੈ ਬਨ ਫੀਕਾ ਤਿਆਗ ਰੀ ਸਖੀਏ, ਨਾਮ ਮਹਾਰਸ ਪੀਓ, ਬਿਨ ਰਸ ਚਾਖੇ ਬੁੱਡ ਗਈ ਸਗਲੀ, ਸੁਖੀ ਨਾ ਹੋਵਤ ਜੀਓ। ਬਿਲਾਵਲ ਮਹੱਲਾ ਪੰਜਵਾਂ। ਅਤੇ ਇਸ ਨਾਮ ਮਹਾਰਸ ਨੂੰ ਛੱਡ ਕੇ ਜਿਤਨੇ ਵੀ ਹੋਰ ਰਸ ਅਨਰਸ ਹਨ, ਚਾਹੇ ਉਹਨਾਂ ਨੂੰ ਕਿਤਨਾ ਵੀ ਚੱਖ ਭਖ ਲਵੋ, ਪਰ ਉਹਨਾਂ ਦੁਆਰਾ ਨਿਮਖ ਭਰ ਵੀ ਤ੍ਰਿਸ਼ਨਾ ਨਹੀਂ ਲੱਥਦੀ, ਸਗੋਂ ਦਿਨੋਂ ਦਿਨ ਵੱਧਦੀ ਜਾਂਦੀ ਹੈ। ਜੈਸੇ ਕਿ ਅਗਲੇਰੇ ਗੁਰਵਾਕ ਦਾ ਭਾਵ ਹੈ, ਆਨ ਰਸਾ ਜੇਤੇ ਤੈ ਚਾਖੇ, ਨਿਮਖ ਨਾ ਤ੍ਰਿਸ਼ਨਾ ਤੇਰੀ ਲਾਥੇ, ਹਰ ਰਸ ਕਾ ਤੂੰ ਚਾਖੈ ਸਾਦ, ਚਾਖਤ ਹੋਏ ਰਹੈ ਬਿਸਮਾਦ। ਗੌੜੀ ਗੁਆਰੇਰੀ ਮਹੱਲਾ ਪੰਜਵਾਂ। ਤਾਂ ਤੇ ਗੁਰਮਤਿ ਆਹਾਰ ਸੰਜਮੀ ਨਿਯਮ ਅਸੂਲਾਂ ਵਾਲੀ ਵਿਵੇਕ ਬਿਰਤੀ ਸਮੂਹ ਹੋਛੇ ਰਸਾਂ ਕਸਾਂ ਦਾ ਨਿਰੋਧ ਕਰਾਉਂਦੀ ਹੈ ਅਤੇ ਨਾਮ ਮਹਾਰਸ ਵੱਲ ਲਾਉਂਦੀ ਹੈ। ਨਾਮ ਮਹਾਰਸ ਦੇ ਆਤਮ ਆਨੰਦ ਅਲਮਸਤ ਮਤਵਾਰਿਆਂ ਨੂੰ ਆਨ ਰਸ ਕਸ ਕਿਵੇਂ ਤੁੱਛ ਅਤੇ ਹੋਛੇ ਪ੍ਰਤੀਤ ਹੁੰਦੇ ਹਨ, ਸੋ ਅਗਲੇਰਾ ਗੁਰਵਾਕ ਖੋਲ ਕੇ ਦੱਸਦਾ ਹੈ। ਹਰ ਰਸ ਪੀਵਤ ਸਦ ਹੀ ਰਾਤਾ, ਆਨ ਰਸਾ ਖਿਨ ਮਹਿ ਲੈ ਜਾਤਾ। ਹਰ ਰਸ ਕੇ ਮਾਤੇ ਮਨ ਸਦਾ ਆਨੰਦ, ਆਨ ਰਸਾ ਮਹਿ ਵਿਆਪੈ ਚਿੰਦ। ਹਰ ਰਸ ਪੀਵੈ ਅਲਮਸਤ ਮਤਵਾਰਾ, ਆਨ ਰਸਾ ਸਭ ਹੋਛੇ ਰੇ। ਰਹਾਉ। ਹਰ ਰਸ ਕੀ ਕੀਮਤ ਕਹੀ ਨਾ ਜਾਏ, ਹਰ ਰਸ ਸਾਧੂ ਹਾਟ ਸਮਾਏ। ਲੱਖ ਕਰੋਰੀ ਮਿਲੈ ਨਾ ਕੇ, ਜਿਸੈ ਪ੍ਰਾਪਤ ਤਿਸ ਹੀ ਦੇ। ਨਾਨਕ ਚਾਖ ਭਏ ਬਿਸਮਾਦ, ਨਾਨਕ ਗੁਰ ਤੇ ਆਇਆ ਸਾਦ। ਈਤ ਊਤ ਕਤ ਛੋੜ ਨਾ ਜਾਏ, ਨਾਨਕ ਗੀਧਾ ਹਰ ਰਸ ਮਾਹੇ। ਆਸਾ ਮਹੱਲਾ ਪੰਜਵਾਂ। ਤਿਪਦੇ। ਨਾਮ ਮਹਾਰਸ ਗੀਧੇ, ਪ੍ਰੇਮ ਅੰਮ੍ਰਿਤ ਰਸ ਪਰੀਧੇ। ਨਾਮ ਅੰਮ੍ਰਿਤ ਰਸ ਦੇ ਗਟਾਕ ਰਸ ਚੱਖ ਕੇ ਬਿਸਮਾਦ ਅਵਸਥਾ ਵਿੱਚ ਅਰੂੜ ਹੋਏ ਗੁਰਮੁਖ ਵਿਵੇਕੀ ਜਨਾਂ ਨੂੰ ਵਾਸਤਵ ਵਿੱਚ ਆਨ ਰਸ ਉੱਕੇ ਹੀ ਵਿਸਰ ਜਾਂਦੇ ਹਨ ਅਤੇ ਸਭ ਰਸ ਤਿਨ ਕੈ ਹਿਰਦੈ ਹੈ, ਜਿਨ ਹਰ ਵਸਿਆ ਮਨ ਮਾਹੇ। ਗੌੜੀ ਕੀ ਵਾਰ, ਸ਼ਲੋਕ ਮਹੱਲਾ ਚੌਥਾ। ਗੁਰਵਾਕ ਦੇ ਭਾਵ ਅਨੁਸਾਰ ਜਿਸ ਰਸਕ ਬੈਰਾਗੀ ਪੁਰਖ ਦੇ ਹਿਰਦੇ ਵਿਖੇ ਮੁਜੱਸਮ ਰਸ ਦਾ ਸਰੂਪ ਰਾਵਣਹਾਰ ਰਸੀਆ ਪਰਮ ਆਨੰਦੀ ਆਨੰਦ ਕੇਲੀ ਆਨੰਦ ਚੋਜੀ ਪ੍ਰੀਤਮ ਪਰਮਾਨੰਦ ਪਿਆਰਾ Akal Purakh ਆਏ ਵਸਿਆ, ਉਸ ਨੂੰ ਮਾਨੋ ਸਰਬ ਸਮੂਹ ਰਸ ਆਏ ਬਣੇ। ਉਹਨਾਂ ਨੂੰ ਕੋਈ ਹੋਰ ਰਸ ਭੁੰਚਣਾ ਬਾਕੀ ਨਹੀਂ ਰਿਹਾ, ਉਹਨਾਂ ਨੂੰ ਕਿਸੇ ਹੋਰ ਰਸ ਦੀ ਲੋੜ ਨਹੀਂ ਰਹੀ। ਉਹ ਦੁਤੀ ਰਸਾਂ ਕਸਾਂ ਵਿੱਚ ਕਾਹਨੂੰ ਲਪਟਾਉਂਦੇ ਹਨ? ਜੈਸੇ ਕਿ ਜਾਂ ਕੋ ਰਸ ਹਰ ਰਸ ਹੈ ਆਇਓ, ਸੋ ਅਨ ਰਸ ਨਾਹੀ ਲਪਟਾਇਓ। ਗੌੜੀ ਮਹੱਲਾ ਪੰਜਵਾਂ। ਗੁਰਵਾਕ ਦਾ ਭਾਵ ਹੈ, ਇਹ ਸਭ ਅਨੰਤ ਸਾਧ ਰਸ ਵਿਸ਼ੇ ਵਿਕਾਰਾਂ ਦੇ ਉਪਜਾਵਣ ਹਾਰੇ ਹਨ। ਪੰਜ ਵਿਕਾਰਾਂ ਦੇ ਮਨ ਵਿਖੇ ਵਸਣ ਦਾ ਮੂਲ ਕਾਰਨ ਇਹੀ ਅਨਰਸ ਸਾਧ ਹਨ। ਪੰਜ ਵਿਕਾਰਾਂ ਦੇ ਮਨ ਵਿਖੇ ਵਸਣ ਦਾ ਮੂਲ ਕਾਰਨ ਇਹੀ ਅਨਰਸ ਸਾਧ ਹਨ। ਗੁਰਮਤਿ ਵਿਵੇਕ ਬਿਹੂਣ ਇਹਨਾਂ ਹੀ ਵਿਕਾਰਾਂ ਵਿਖੇ ਰਚ ਪਚ ਕੇ ਰਚਨਹਾਰ ਕਰਤਾਰ ਦੇ ਸਿਮਰਨ ਨੂੰ ਸਭ ਸੰਸਾਰ ਵਿਸਾਰੀ ਫਿਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।